ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਸ ਵੇਲੇ ਇਸ ਧਰਤੀ ਉੱਤੇ ਅਵਤਾਰ ਲੈ ਕੇ ਆਏ, ਜਦੋਂ ਇਸ ਧਰਤੀ ਉੱਤੇ ਜ਼ੁਲਮ ਦੇ ਝੱਖੜ ਝੋਲੇ ਝੱਲ ਰਹੇ ਸਨ, ਪਾਪ ਦੀਆਂ ਹਨੇਰੀਆਂ ਵਗ ਰਹੀਆਂ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੁਲਤਾਨਪੁਰ ਤੋਂ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਜਿਵੇਂ ਚੱਲੇ ਆ ਸੋਧਣ ਲੁਕਾਈ ਨੂੰ, ਉਹਦੇ ਕਰਨ ਵਾਲੇ sadhu Singh Patanga ਦੀ ਕਲਮ ਨੇ ਇਉਂ ਲਿਖਿਆ ਹੈ। ਸਤਿਗੁਰ ਨਾਨਕ ਤੁਰ ਪਏ ਸੋਧਣ ਧਰਤ ਲੁਕਾਈ ਨੂੰ, ਨਾਲ ਲਿਆ ਸੁਲਤਾਨਪੁਰੋਂ ਮਰਦਾਨੇ ਬਾਈ ਨੂੰ। ਮੰਜ਼ਲੋ ਮੰਜ਼ਲੀ ਚਲਦਿਆਂ ਚਲਦਿਆਂ ਪੰਧ ਮੁਕਾਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਬਈ ਸਤਿਗੁਰ ਨਾਨਕ ਤੁਰ ਪਏ ਸੋਧਣ ਧਰਤ ਲੁਕਾਈ ਨੂੰ, ਨਾਲ ਲਿਆ ਸੁਲਤਾਨਪੁਰੋਂ ਮਰਦਾਨੇ ਭਾਈ ਨੂੰ। ਮੰਜ਼ਲੋ ਮੰਜ਼ਲੀ ਚਲਦਿਆਂ ਚਲਦਿਆਂ ਪੰਧ ਮੁਕਾਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਹੋ ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਬਈ ਤੱਕਿਆ ਉਸਨੇ ਕੂੜ ਹਨੇਰਾ ਛਾਇਆ ਦੁਨੀਆਂ ਤੇ, ਜ਼ੁਲਮ ਕਮਾਉਂਦੇ ਵੇਖੇ ਜ਼ੁਲਮੀ ਰਿਸ਼ੀਆਂ ਮੁਨੀਆਂ ਤੇ। ਜ਼ੁਲਮ ਕਮਾਉਂਦੇ ਵੇਖੇ ਜ਼ੁਲਮੀ ਰਿਸ਼ੀਆਂ ਮੁਨੀਆਂ ਤੇ। ਕੂੜ ਪਸਾਰੇ ਓਹਲੇ ਸੱਚ ਦਾ ਚੰਨ ਛਪਾਇਆ ਸੀ। ਕਲ ਤਾਰਨ ਹੋਏ ਅਨੰਤ ਕਲਾ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਬਈ ਲੱਖਾਂ ਨਾਰਦ ਫਿਰਨ ਵਜਾਉਂਦੇ ਡੌਰੂ ਧਰਤੀ ਤੇ, ਵੇਖੇ ਜ਼ੁਲਮ ਕਮਾਉਂਦੇ ਫਿਰ ਕਈ ਕੌਰੂ ਧਰਤੀ ਤੇ। ਵੇਖੇ ਜ਼ੁਲਮ ਕਮਾਉਂਦੇ ਫਿਰ ਕਈ ਕੌਰੂ ਧਰਤੀ ਤੇ। ਕਈਆਂ ਨੇ ਕੁਰਸ਼ੇਤਰ ਦਾ ਰਣ ਫੇਰ ਬਣਾਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ।
ਹੋ ਕਈ ਹਰਨਾਕਸ਼ ਵਰਗੇ ਆਪਣਾ ਨਾਮ ਜਪਾਉਂਦੇ ਸੀ, ਕਈ ਸਹੰਸਰ ਵਰਗੇ ਨਦੀਆਂ ਰੋਕ ਵਿਖਾਉਂਦੇ ਸੀ। ਬਈ ਕਈ ਸਹੰਸਰ ਵਰਗੇ ਨਦੀਆਂ ਰੋਕ ਵਿਖਾਉਂਦੇ ਸੀ। ਪਰਸਰਾਮ ਨੇ ਕਿਧਰੇ ਫੇਰ ਕੁਹਾੜਾ ਚਾਇਆ ਸੀ। ਬਈ ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਹੋ ਕੰਸ ਕੇਸ ਚੰਡੂਰ ਜਿਹੇ ਕਈ ਲੱਖਾਂ ਫਿਰਦੇ ਸੀ। ਕੰਸ ਕੇਸ ਚੰਡੂਰ ਜਿਹੇ ਕਈ ਲੱਖਾਂ ਫਿਰਦੇ ਸੀ। ਇਸ ਦੁਨੀਆ ਤੇ ਕਰੀ ਹਕੂਮਤ ਜਾਂਦੇ ਚਿਰ ਦੇ ਸੀ। ਬਈ ਇਸ ਦੁਨੀਆ ਤੇ ਕਰੀ ਹਕੂਮਤ ਜਾਂਦੇ ਚਿਰ ਦੇ ਸੀ। ਉਗਰਸੈਨ ਜਿਹੇ ਭਗਤਾਂ ਨੂੰ ਜੇਲ੍ਹਾਂ ਵਿੱਚ ਪਾਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਹੋ ਭਗਤਾਂ ਦੇ ਸਿਰ ਕਾਲ ਕੜਕਦਾ ਰਹਿੰਦਾ ਕਲਯੁਗ ਦਾ। ਭਗਤਾਂ ਦੇ ਸਿਰ ਕਾਲ ਕੜਕਦਾ ਰਹਿੰਦਾ ਕਲਯੁਗ ਦਾ। ਘਰ ਘਰ ਦੇ ਵਿੱਚ ਸ਼ੋਰ ਸ਼ਰਾਬਾ ਪੈਂਦਾ ਕਲਯੁਗ ਦਾ। ਘਰ ਘਰ ਦੇ ਵਿੱਚ ਸ਼ੋਰ ਸ਼ਰਾਬਾ ਪੈਂਦਾ ਕਲਯੁਗ ਦਾ। ਜਗ੍ਹਾ ਜਗ੍ਹਾ ਤੇ ਪਾਪੀ ਬੰਦਿਆਂ ਪਾਪ ਕਮਾਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਹੋ ਗਏ ਏਮਨਾਬਾਦ ਵੜੇ ਘਰ ਲਾਲੋ ਦੇ ਜਾ ਕੇ। ਹੋ ਗਏ ਸਭੀ ਨਿਹਾਲ ਦੀਦਾਰੇ ਸਤਿਗੁਰ ਦੇ ਪਾ ਕੇ। ਹੋ ਗਏ ਸਭੀ ਨਿਹਾਲ ਦੀਦਾਰੇ ਸਤਿਗੁਰ ਦੇ ਪਾ ਕੇ। ਸੱਚੀ ਸੁੱਚੀ ਕਿਰਤ ਕਰਨ ਸਭ ਨੂੰ ਸਿਖਲਾਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ।
ਹੋ ਗੁਰੂ ਨਾਨਕ ਦੇ ਗੀਤ ਪਤੰਗਾ ਜਦੋਂ ਬਣਾਉਂਦਾ ਏ, ਸਾਗਰ ਤੇ ਜਗਦੇਵ ਸਭਾ ਵਿੱਚ ਬੋਲ ਸੁਣਾਉਂਦਾ ਏ। ਸਾਗਰ ਤੇ ਜਗਦੇਵ ਸਭਾ ਵਿੱਚ ਬੋਲ ਸੁਣਾਉਂਦਾ ਏ। ਜੋੜੀ ਵਾਲਾ ਨਾਲ ਜਦੋਂ ਗੁਰਮੀਤ ਰਲਾਇਆ ਸੀ, ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਬਈ ਗੁਰੂ ਨਾਨਕ ਦੇ ਸ਼ਬਦ ਪਤੰਗਾ ਜਦੋਂ ਸੁਣਾਉਂਦਾ ਏ, ਗੁਰੂ ਨਾਨਕ ਦੇ ਸ਼ਬਦ ਪਤੰਗਾ ਜਦੋਂ ਸੁਣਾਉਂਦਾ ਏ, ਸਾਗਰ ਤੇ ਜਗਦੇਵ ਸਭਾ ਵਿੱਚ ਆਪੇ ਗਾਉਂਦਾ ਏ। ਸਾਗਰ ਤੇ ਜਗਦੇਵ ਸਭਾ ਵਿੱਚ ਰਲ ਕੇ ਗਾਉਂਦਾ ਏ। ਹੋ ਜੋੜੀ ਵਾਲਾ ਨਾਲ ਜਦੋਂ ਗੁਰਮੀਤ ਰਲਾਇਆ ਸੀ, ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ। ਬਈ ਅਨੰਤ ਕਲਾ ਹੋਏ ਕਲ ਤਾਰਨ ਗੁਰੂ ਨਾਨਕ ਆਇਆ ਸੀ।